ਬਣੇ ਹੋਏ ਹਾਲਾਤਾਂ ਨੂੰ ਲੈ ਕੇ ਕਿਸਾਨੀ ਸੰਘਰਸ਼ ਜਿਹੜਾ ਕਿਸਾਨ ਦੀ ਤੇ Punjab ਦੀ ਆਰਥਿਕਤਾ ਨਾਲ ਜੁੜਿਆ ਹੋਇਆ ਹੈ, ਕਿਸੇ ਦਾ ਜੀ ਨਹੀਂ ਕਰਦਾ ਸੜਕਾਂ ਤੇ ਆਵੇ ਤੇ ਸਰਕਾਰਾਂ ਦੇ ਜ਼ਬਰ ਤੇ ਜ਼ੁਲਮ ਦਾ ਸ਼ਿਕਾਰ ਹੋਵੇ। ਪਰ ਜੇ ਆਉਂਦੇ ਨੇ ਤੇ ਉਹਦੇ ਪਿੱਛੇ ਸਰਕਾਰਾਂ ਦੀਆਂ ਜ਼ਿਆਦਤੀਆਂ, ਸਰਕਾਰਾਂ ਦੀਆਂ ਅਣਗਹਿਲੀਆਂ, ਸਰਕਾਰਾਂ ਵੱਲੋਂ ਅੱਖੋਂ ਪਰੋਖੇ ਕਰਨ ਕਰਕੇ ਹੀ ਕਿਸਾਨ ਜਿਹੜਾ ਹਮੇਸ਼ਾ ਐਜੀਟੇਸ਼ਨ, ਸੰਘਰਸ਼ ਦੇ ਰਾਹ ਤੁਰਦਾ ਹੈ। ਹੁਣ ਤੁਸੀਂ ਦੇਖੋ ਕਿ Punjab ਦੀ ਧਰਤੀ ਦੇ ਕਿਸਾਨਾਂ ਨੇ ਹਮੇਸ਼ਾ ਹੀ ਕਿਸਾਨੀ ਮਸਲਿਆਂ ਨੂੰ ਲੈ ਕੇ ਹਮੇਸ਼ਾ ਅਗਵਾਈ ਕੀਤੀ ਹੈ। ਚਾਹੇ 2020 ਦੇ ਸੰਘਰਸ਼ ਦੀ ਗੱਲ ਕਰ ਲਈਏ ਤੇ ਚਾਹੇ ਹੁਣ ਹੋਏ ਧੋਖੇ ਕਰਕੇ ਕਿ ਜਿਹੜੀਆਂ ਕੇਂਦਰ ਸਰਕਾਰ ਨੇ ਕਮਿਟਮੈਂਟਸ ਕੀਤੀਆਂ ਸੀਗੀਆਂ, ਜਿਹੜੇ ਵਾਅਦੇ ਕੀਤੇ ਸੀਗੇ, ਉਹਨਾਂ ਨੂੰ ਪੂਰਿਆਂ ਨਾ ਕਰਨ ਕਰਕੇ, ਉਹਨਾਂ ਨੂੰ ਲਾਗੂ ਕਰਵਾਉਣ ਲਈ, ਉਹਨਾਂ ਨੂੰ ਪੂਰਿਆਂ ਕਰਾਉਣ ਵਾਸਤੇ ਫਿਰ ਕਿਸਾਨਾਂ ਨੂੰ ਜਿਹੜਾ ਸੜਕਾਂ ਤੇ ਆਉਣਾ ਪਿਆ ਤੇ ਦਿੱਲੀ ਜਾ ਕੇ ਉਹਨਾਂ ਨੇ ਜਿਸ ਤਰ੍ਹਾਂ ਪਹਿਲਾਂ ਸ਼ਾਂਤਮਈ ਧਰਨਾ ਦਿੱਤਾ ਸੀਗਾ, ਉਸੇ ਤਰ੍ਹਾਂ ਹੀ ਦੇਣਾ ਸੀਗਾ। ਪਰ ਜਿਸ ਤਰ੍ਹਾਂ ਦੇ ਹਾਲਾਤ, ਪਰ ਦੁਨੀਆ ਦੇ ਲੋਕਾਂ ਨੇ ਉਸ ਸੰਘਰਸ਼ ਨੂੰ ਮੰਨਿਆ, ਉਸ ਸ਼ਾਂਤਮਈ ਧਰਨੇ ਦੇ ਲੋਹੇ ਨੂੰ ਮੰਨਿਆ ਤੇ ਕਿਸਾਨਾਂ ਦੇ ਉਸ ਸੰਘਰਸ਼ ਨੂੰ ਲੜਨ ਦੇ ਤਰੀਕੇ ਨੂੰ ਉਹਨਾਂ ਦਾ ਇੱਕ ਤਰ੍ਹਾਂ ਸਾਰਾ ਕੁਝ ਸਵੀਕਾਰ ਕੀਤਾ। ਹੁਣ ਕੀ ਹੋਇਆ ਕਿ 13 ਫਰਵਰੀ ਤੋਂ ਲੈ ਕੇ ਫਿਰ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ, ਜਿੱਥੇ ਹਰਿਆਣੇ ਦੀ ਸਰਕਾਰ ਨੇ, ਹਰਿਆਣੇ ਦੀ ਪੁਲਿਸ ਨੇ ਵੱਡੀਆਂ ਫੋਰਸਾਂ ਲਾ ਕੇ ਕਿਸਾਨਾਂ ਨੂੰ ਰੋਕਿਆ ਹੋਇਆ। ਔਰ ਇੱਕੋ ਸਵਾਲ ਹੈ ਉਹਨਾਂ ਦਾ ਕਿ ਅਸੀਂ ਅੱਗੇ ਨਹੀਂ ਵਧਣ ਦੇਣਾ। ਹੁਣ ਦੇਸ਼ ਦੇ ਨਾਗਰਿਕ ਹੋਣ, ਉਹ ਵੀ ਕਿਸਾਨ ਹੋਣ, ਆਪਣੀਆਂ ਮੰਗਾਂ ਲਈ ਦਿੱਲੀ ਜਾਣਾ ਚਾਹੁੰਦੇ ਹੋਣ ਆਪਣੀ ਕੇਂਦਰੀ ਕੈਪੀਟਲ ਦੇ ਵਿੱਚ, ਤੇ ਕਿਹਨੂੰ ਹੱਕ ਹੈ ਕਿ ਉਹਨਾਂ ਨੂੰ ਰੋਕਾਂ ਲਾ ਕੇ ਰੋਕੇ? ਕਿਸੇ ਨੂੰ ਹੱਕ ਨਹੀਂ। ਸੰਵਿਧਾਨਕ ਤੌਰ ਤੇ ਕਿਸੇ ਨੂੰ ਹੱਕ ਕੋਈ ਨਹੀਂ।